27 ਜੂਨ 2016, ਗੁਜਰਾਤ ਦੇ ਸੂਰਤ, ਜਿੱਥੋਂ ਦੀ ਸਰਜਨ ਸੁਸਾਇਟੀ ਹਾਊਸ ਨੰਬਰ 55, ਜਿੱਥੇ ਇੱਕ 26 ਸਾਲ ਦਾ ਦਿਸ਼ਿਤ ਜਰਾਵਾਲਾ ਆਪਣੀ ਪਤਨੀ ਵੈਲਸੀ ਤੇ ਇੱਕ 1.5 ਸਾਲ ਦੀ ਕੁੜੀ ਦੇ ਨਾਲ ਰਹਿੰਦਾ ਸੀ। ਉਸ ਦਿਨ ਕਿਸੇ ਰਿਸ਼ਤੇਦਾਰ ਦੇ ਰਾਤ ਨੂੰ ਪਾਰਟੀ ਤੇ ਗਿਆ ਹੋਇਆ ਸੀ। ਕਰੀਬ 9:45 ਤੇ ਉਹ ਵਾਪਸ ਆਪਣੇ ਘਰ ਦੇ ਵਿੱਚ ਆਉਂਦਾ ਹੈ। ਦਿਸ਼ਿਤ ਆਪਣੀ ਗੱਡੀ ਨੂੰ ਪਾਰਕ ਦੇ ਵਿੱਚ ਲਾਉਂਦਾ ਹੈ ਤੇ ਆਪਣੇ ਪਰਿਵਾਰ ਨੂੰ ਲੈ ਕੇ ਫਸਟ ਫਲੋਰ ਦੇ ਉੱਤੇ ਜਾਂਦਾ ਹੈ। ਜਿਸ ਤਰ੍ਹਾਂ ਹੀ ਉਹ ਹੁਣ ਆਪਣੇ ਫਲੈਟ ਦੇ ਵਿੱਚ ਐਂਟਰ ਕਰਦਾ ਹੈ ਤਾਂ ਉਹਨੂੰ ਯਾਦ ਆਉਂਦਾ ਹੈ ਕਿ ਉਹਨੇ ਤਾਂ ਪਾਰਕਿੰਗ ਵਾਲੀ ਲਾਈਟ ਜਗਦੀ ਹੀ ਛੱਡ ਦਿੱਤੀ। ਉਹ ਹੁਣ ਆਪਣੀ ਪਤਨੀ ਵੈਲਸੀ ਨੂੰ ਤੇ ਆਪਣੀ ਕੁੜੀ ਨੂੰ ਬੈੱਡਰੂਮ ਦੇ ਵਿੱਚ ਛੱਡ ਕੇ ਆਉਂਦਾ ਹੈ ਤੇ ਖੁਦ ਵਾਪਸ ਪਾਰਕਿੰਗ ਦੇ ਵਿੱਚ ਲਾਈਟ ਬੁਝਾਉਣ ਵਾਸਤੇ ਆ ਜਾਂਦਾ ਹੈ। ਹੁਣ ਉਹਨੂੰ ਪਾਰਕਿੰਗ ਦੇ ਵਿੱਚ ਗਏ ਹੋਏ ਕਾਫੀ ਟਾਈਮ ਹੋ ਗਿਆ ਸੀ ਤੇ ਇਹਦੀ ਜਿਹੜੀ ਪਤਨੀ ਸੀ, ਇਹਨੂੰ ਆਵਾਜ਼ ਦਿੰਦੀ ਹੈ ਕਿ ਤੁਸੀਂ ਕਿੱਥੇ ਹੋ? ਤੇ ਉਹ ਅੱਗੋਂ ਹੀ ਆਵਾਜ਼ ਦਿੰਦਾ ਹੈ ਕਿ ਮੈਂ ਆ ਰਿਹਾ ਹਾਂ। ਪਰ 10 ਮਿੰਟ ਤੋਂ ਜ਼ਿਆਦਾ ਟਾਈਮ ਲੰਘ ਜਾਂਦਾ ਹੈ ਤਾਂ ਵੈਲਸੀ ਇਹਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ, ਉਹਨੂੰ ਚਿੰਤਾ ਹੋਣ ਲੱਗ ਪੈਂਦੀ ਹੈ। ਉਹ ਅਚਾਨਕ ਹੀ ਜਿਸ ਤਰ੍ਹਾਂ ਦਰਵਾਜ਼ਾ ਖੋਲ੍ਹ ਕੇ ਬਾਹਰ ਜਾਣ ਲੱਗਦੀ ਹੈ ਤਾਂ ਇਹਦਾ ਦਰਵਾਜ਼ਾ ਕੋਈ ਨੌਕ ਕਰਦਾ ਹੈ। ਜਦੋਂ ਇਹ ਦਰਵਾਜ਼ਾ ਖੋਲ੍ਹਦੀ ਹੈ ਤਾਂ ਇਹਦੇ ਸਾਹਮਣੇ ਤਿੰਨ ਬੰਦੇ ਖੜ੍ਹੇ ਹੁੰਦੇ ਨੇ, ਜਿਨ੍ਹਾਂ ਦੇ ਮੂੰਹ ਦੇ ਉੱਤੇ ਮਾਸਕ ਲੱਗੇ ਹੋਏ ਸਨ। ਉਹਨਾਂ ਨੇ ਦਿਸ਼ਿਤ ਨੂੰ ਡਰਾ ਧਮਕਾ ਕੇ ਆਪਣੇ ਨਾਲ ਲੈ ਕੇ ਆ ਰਹੇ ਸਨ। ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੇ ਦਿਸ਼ਿਤ ਦੇ ਪਿੱਛੇ ਕਰਕੇ ਹੱਥ ਫੜੇ ਹੋਏ ਸਨ ਤੇ ਬਾਕੀ ਦੋਨੇ ਜਾਣੇ ਹੁਣ ਘਰ ਦੇ ਅੰਦਰ ਐਂਟਰ ਕਰਦੇ ਨੇ ਤੇ ਘਰ ਦੇ ਅੰਦਰ ਦਾ ਸਮਾਨ ਫਰੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਦੋਨੇ ਜਾਣੇ ਵੈਲਸੀ ਨੇ ਜਿੰਨੀ ਵੀ ਜਿਊਲਰੀ ਪਾਈ ਹੋਈ ਸੀ, ਉਹ ਵੀ ਉਤਾਰ ਲੈਂਦੇ ਨੇ ਤੇ ਵੈਲਸੀ ਨੂੰ ਤੇ ਉਹਦੀ ਕੁੜੀ ਨੂੰ ਅੰਦਰ ਬਾਥਰੂਮ ਦੇ ਵਿੱਚ ਬੰਦ ਕਰ ਦਿੰਦੇ ਨੇ। ਹੁਣ ਵੈਲਸੀ ਨੂੰ ਫਲੈਟ ਦੇ ਅੰਦਰੋਂ ਕੋਈ ਵੀ ਆਵਾਜ਼ ਸੁਣਾਈ ਨਹੀਂ ਦੇ ਰਹੀ ਸੀ। ਇਹਨੇ ਹੁਣ ਆਪਣੇ ਬਾਥਰੂਮ ਦਾ ਦਰਵਾਜ਼ਾ ਤੋੜਿਆ ਤੇ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗ ਪਈ। ਹੁਣ ਇਹਨਾਂ ਦੇ ਗਵਾਂਢੀ ਵੈਲਸੀ ਦੀ ਆਵਾਜ਼ ਸੁਣਦੇ ਨੇ ਤਾਂ ਘਰ ਦੇ ਅੰਦਰ ਆ ਜਾਂਦੇ ਨੇ। ਜਿਹੜੇ ਚੋਰ ਸਨ, ਉਹਨਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੀ ਛੱਡ ਕੇ ਉੱਥੋਂ ਭੱਜ ਗਏ ਸਨ। ਹੁਣ ਜਿਸ ਤਰ੍ਹਾਂ ਹੀ ਇਹਨਾਂ ਦੇ ਗਵਾਂਢੀ ਅੰਦਰ ਵੜਦੇ ਨੇ ਤਾਂ ਇਹ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਖੂਨੋ ਖੂਨ ਹੋਇਆ ਸੀ ਤੇ ਜਿਹੜਾ ਦਿਸ਼ਿਤ ਸੀ, ਇਹਦੀ ਬੋਡੀ ਕਮਰੇ ਦੇ ਬੈੱਡ ਦੇ ਉੱਤੇ ਪਈ ਹੋਈ ਸੀ। ਹੁਣ ਇਹਨਾਂ ਦੇ ਵਿੱਚੋਂ ਹੀ ਕਈ ਲੋਕ ਬਾਥਰੂਮ ਦਾ ਦਰਵਾਜ਼ਾ ਖੋਲ੍ਹਦੇ ਨੇ ਤੇ ਅੰਦਰੋਂ ਵੈਲਸੀ ਨੂੰ ਬਾਹਰ ਕੱਢਦੇ ਨੇ। ਹੁਣ ਥੋੜ੍ਹੀ ਦੇਰ ਬਾਅਦ ਹੀ ਪੁਲਿਸ ਵੀ ਪਹੁੰਚ ਜਾਂਦੀ ਹੈ ਤੇ ਪੁਲਿਸ ਨੂੰ ਹੁਣ ਇਹ ਪਤਾ ਚੱਲਦਾ ਹੈ ਕਿ ਇਸ ਘਰ ਦੇ ਵਿੱਚ ਜਿੰਨੀਆਂ ਵੀ ਅਲਮਾਰੀਆਂ ਸਨ, ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਤਿਜੋਰੀਆਂ ਟੁੱਟੀਆਂ ਹੋਈਆਂ ਸਨ ਤੇ ਘਰ ਦੇ ਵਿੱਚ ਉਹ ਕਾਫੀ ਸਾਰਾ ਕੀਮਤੀ ਸਮਾਨ ਚੋਰੀ ਹੋਇਆ ਸੀ। ਹੁਣ ਪੁਲਿਸ ਦਿਸ਼ਿਤ ਦੀ ਬੋਡੀ ਨੂੰ ਚੱਕਦੀ ਹੈ ਤੇ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਹੁਣ ਪੁਲਿਸ ਬਰੀਕੀ ਦੇ ਨਾਲ ਜਾਂਚ ਕਰਦੀ ਹੈ ਤੇ ਪੁਲਿਸ ਹੁਣ ਇਹ ਸੋਚਦੀ ਹੈ ਕਿ ਘਰ ਦੇ ਵਿੱਚ ਜਦੋਂ ਇਹ ਸਾਰੀ ਘਟਨਾ ਹੋਈ ਸੀ ਤਾਂ ਇਹ ਤਿੰਨ ਲੋਕ ਹੀ ਸਨ। ਪਹਿਲਾ ਦਿਸ਼ਿਤ, ਜਿਹਦੀ ਹੱਤਿਆ ਹੋ ਚੁੱਕੀ ਸੀ, ਦੂਸਰੀ ਸੀ ਇਹਦੀ ਵਾਈਫ ਵੈਲਸੀ ਤੇ ਤੀਸਰੀ ਸੀ ਇਹਦੀ 1.5 ਸਾਲ ਦੀ ਕੁੜੀ। ਇਹਦੀ 1.5 ਸਾਲ ਦੀ ਕੁੜੀ ਤਾਂ ਕਿਸੇ ਨੂੰ ਕੁਝ ਨਹੀਂ ਦੱਸ ਸਕਦੀ, ਯਾਨੀ ਕਿ ਇੱਕੋ ਹੀ ਗਵਾਹ ਬਚਿਆ ਸੀ, ਉਹ ਗਵਾਹ ਸੀ ਵੈਲਸੀ। ਪਰ ਉਹਦੀ ਵੀ ਇਹੋ ਜਿਹੀ ਹਾਲਤ ਨਹੀਂ ਸੀ ਕਿ ਉਹ ਆਪਣਾ ਬਿਆਨ ਦੇ ਸਕੇ, ਕਿਉਂਕਿ ਉਹਦਾ ਰੋ ਰੋ ਕੇ ਬੁਰਾ ਹਾਲ ਸੀ। ਪਰ ਪੁਲਿਸ ਇੱਥੇ ਵੈਲਸੀ ਨੂੰ ਸੰਭਲਣ ਦਾ ਟਾਈਮ ਦਿੰਦੀ ਹੈ। ਪਰ ਇੱਥੇ ਜਿਹੜਾ ਕਤਲ ਹੋਇਆ ਸੀ, ਉਹ ਵੀ ਕੋਈ ਮਾਮੂਲੀ ਇਨਸਾਨ ਨਹੀਂ ਸੀ, ਬਲਕਿ ਸੂਰਤ ਦਾ ਇੱਕ ਬਹੁਤ ਤਗੜਾ ਟੈਕਸਟਾਈਲ ਦਾ ਬਿਜ਼ਨਸਮੈਨ ਸੀ। ਇਸ ਲਈ ਇਨਡਾਇਰੈਕਟਲੀ ਤੌਰ ਤੇ ਪੁਲਿਸ ਦੇ ਉੱਤੇ ਕਾਫੀ ਸਾਰਾ ਪ੍ਰੈਸ਼ਰ ਸੀ। ਹੁਣ ਇਸ ਜਗ੍ਹਾ ਤੇ ਮੀਡੀਆ ਦਾ ਵੀ ਆਉਣਾ ਜਾਣਾ ਕਾਫੀ ਹੋ ਗਿਆ ਸੀ।
ਪੁਲਿਸ ਹੁਣ ਲਾਗੇ ਚਾਗੇ ਦੇ ਜਿੰਨੇ ਵੀ ਸੀਸੀਟੀਵੀ ਸਨ, ਉਹਨਾਂ ਨੂੰ ਦੇਖਦੀ ਹੈ ਤੇ ਪੁਲਿਸ ਜਿਸ ਤਰ੍ਹਾਂ ਹੀ ਸੀਸੀਟੀਵੀ ਚੈੱਕ ਕਰਦੀ ਹੈ ਤੇ ਪੁਲਿਸ ਨੂੰ ਪਤਾ ਚੱਲਦਾ ਹੈ ਕਿ 9:45 ਦੇ ਲਾਗੇ ਦਿਸ਼ਿਤ ਆਪਣੀ ਗੱਡੀ ਨੂੰ ਲੈ ਕੇ ਘਰ ਦੇ ਵੱਲ ਜਾ ਰਿਹਾ ਸੀ। ਪਰ ਪੁਲਿਸ ਨੂੰ ਹੁਣ ਇਹ ਵੀ ਪਤਾ ਲੱਗਦਾ ਹੈ ਕਿ ਇਹਦੇ ਮਗਰ ਇੱਕ ਆਟੋ ਵੀ ਆ ਰਿਹਾ ਸੀ। ਜਿਸ ਤਰ੍ਹਾਂ ਹੀ ਦਿਸ਼ਿਤ ਦੀ ਗੱਡੀ ਪਾਰਕਿੰਗ ਵੱਲ ਜਾਂਦੀ ਹੈ ਤੇ ਇਹ ਆਟੋ ਯੂ ਟਰਨ ਲੈ ਲੈਂਦਾ ਹੈ ਤੇ ਥੋੜੀ ਦੇਰ ਬਾਅਦ ਹੀ ਇਸੇ ਜਗ੍ਹਾ ਵੱਲੋਂ ਦੋ ਬੰਦੇ ਆਉਂਦੇ ਹੋਏ ਦਿਖਾਈ ਦਿੰਦੇ ਨੇ। ਇਹ ਦੋ ਬੰਦੇ ਕਿਤੇ ਹੋਰ ਨਹੀਂ ਜਾਂਦੇ, ਬਲਕਿ ਦਿਸ਼ਿਤ ਦੇ ਘਰ ਦੇ ਵਿੱਚ ਵੜਦੇ ਹੋਏ ਦਿਖਾਈ ਦਿੰਦੇ ਨੇ ਤੇ ਤਕਰੀਬਨ 11 ਵਜੇ ਦੇ ਰਾਤ ਨੂੰ ਉਹ ਦਿਸ਼ਿਤ ਦੀ ਗੱਡੀ ਨੂੰ ਲੈ ਕੇ ਉਸੇ ਹੀ ਰਸਤੇ ਤੋਂ ਰਵਾਨਾ ਹੁੰਦੇ ਹੋਏ ਦਿਖਾਈ ਦਿੰਦੇ ਨੇ। ਹੁਣ ਪੁਲਿਸ ਇਹ ਜਿਹੜੀ ਸੀਸੀਟੀਵੀ ਫੁਟੇਜ ਨੂੰ ਦਿਖਾਉਂਦੀ ਹੈ ਵੈਲਸੀ ਨੂੰ ਤੇ ਇਹਦੇ ਕੋਲੋਂ ਬਿਆਨ ਲੈਂਦੀ ਹੈ। ਵੈਲਸੀ ਪੁਲਿਸ ਨੂੰ ਦੱਸਦੀ ਹੈ ਕਿ ਉਹ ਉਸ ਦਿਨ ਕਿਸੇ ਰਿਸ਼ਤੇਦਾਰ ਦੇ ਘਰ ਖਾਣਾ ਖਾਣ ਵਾਸਤੇ ਗਏ ਹੋਏ ਸਨ ਤੇ ਜਿਸ ਤਰ੍ਹਾਂ ਹੀ ਉਹ ਘਰ ਆਉਂਦੇ ਨੇ, ਘਰ ਆ ਕੇ ਉਹਦਾ ਘਰ ਵਾਲਾ ਦਿਸ਼ਿਤ ਪਾਰਕਿੰਗ ਦੀ ਲਾਈਟ ਬੁਝਾਉਣ ਵਾਸਤੇ ਜਾਂਦਾ ਹੈ ਤੇ ਜਦੋਂ ਉਹ ਆਉਂਦਾ ਹੈ ਤਾਂ ਉਹਦੇ ਨਾਲ ਤਿੰਨ ਬੰਦੇ ਹੋਰ ਹੁੰਦੇ ਨੇ। ਉਹ ਤਿੰਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦੇ ਨੇ ਦਿਸ਼ਿਤ ਨੂੰ ਫੜਿਆ ਹੋਇਆ ਸੀ, ਜਿਸ ਤੋਂ ਬਾਅਦ ਉਹ ਦਿਸ਼ਿਤ ਦੇ ਉੱਤੇ ਅਟੈਕ ਕਰਦੇ ਨੇ ਤੇ ਸਾਨੂੰ ਦੋਨਾਂ ਨੂੰ ਬਾਥਰੂਮ ਦੇ ਵਿੱਚ ਬੰਦ ਕਰ ਦਿੰਦੇ ਨੇ ਤੇ ਇਸ ਤੋਂ ਬਾਅਦ ਘਰ ਦੇ ਵਿੱਚੋਂ ਸਾਰਾ ਸਮਾਨ ਲੁੱਟ ਕੇ ਲੈ ਜਾਂਦੇ ਨੇ। ਪਰ ਪੁਲਿਸ ਨੂੰ ਇੱਥੇ ਹੈਰਾਨੀ ਵਾਲੀ ਗੱਲ ਇਹ ਲੱਗ ਰਹੀ ਸੀ ਕਿ ਜਿਸ ਦਿਨ ਇਹ ਪੂਰਾ ਕਾਂਡ ਹੋਇਆ ਸੀ, ਉਸ ਦਿਨ ਦਿਸ਼ਿਤ ਦੇ ਮਾਪਿਓ ਬਾਹਰ ਫੋਰਨ ਦੇ ਵਿੱਚ ਗਏ ਹੋਏ ਸਨ ਤੇ ਇਹ ਪੂਰੇ ਸੂਰਤ ਸ਼ਹਿਰ ਦੇ ਵਿੱਚ ਕੋਈ ਵੀ ਉਹਨਾਂ ਦਾ ਰਿਸ਼ਤੇਦਾਰ ਨਹੀਂ ਮੌਜੂਦ ਸੀ। ਪੁਲਿਸ ਨੂੰ ਇਹ ਸ਼ੱਕ ਸੀ ਕਿ ਚੋਰਾਂ ਨੂੰ ਇਹ ਪਰਫੈਕਟ ਟਾਈਮ ਆਖਿਰ ਦੱਸਿਆ ਕਿਹਨੇ ਸੀ ਕਿ ਇੰਨੇ ਵਜੇ ਉਹ ਆ ਰਹੇ ਨੇ ਤੇ ਇੰਨੇ ਵਜੇ ਹੀ ਉਹ ਘਰ ਦੇ ਵਿੱਚ ਇਕੱਲੇ ਹੋਣਗੇ। ਹੁਣ ਪੁਲਿਸ ਦਾ ਸ਼ੱਕ ਘਰ ਦੇ ਵਿੱਚ ਹੀ ਜਾ ਰਿਹਾ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਹੋ ਨਾ ਹੋਵੇ ਇਸ ਕੇਸ ਦੇ ਵਿੱਚ ਜਿਹੜਾ ਪਰਫੈਕਟ ਟਾਈਮ ਕਿਸੇ ਨੇ ਨਹੀਂ ਦੱਸਿਆ ਸੀ, ਬਲਕਿ ਘਰ ਦੇ ਵਿੱਚੋਂ ਹੀ ਕਿਸੇ ਮੈਂਬਰ ਨੇ ਦੱਸਿਆ ਸੀ। ਦੂਸਰਾ, ਪੁਲਿਸ ਨੂੰ ਇਹ ਵੀ ਸ਼ੱਕ ਸੀ ਕਿ ਜਿਹੜਾ ਚੋਰਾਂ ਨੇ ਆ ਕੇ ਦਿਸ਼ਿਤ ਨੂੰ ਮਾਰਿਆ ਸੀ, ਉਹਨਾਂ ਨੇ ਵੈਲਸੀ ਨੂੰ ਤੇ ਉਹਦੀ ਬੱਚੀ ਨੂੰ ਕਿਉਂ ਛੱਡਿਆ? ਉਹਨੂੰ ਵੀ ਮਾਰ ਸਕਦੇ ਸਨ। ਤੇ ਇੱਕ ਵੈਲਸੀ ਨੇ ਇਹ ਵੀ ਬਿਆਨ ਦਿੱਤਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਤਿੰਨ ਲੋਕ ਆਏ ਸਨ, ਪਰ ਸੀਸੀਟੀਵੀ ਦੇ ਵਿੱਚ ਘਰ ਦੇ ਅੰਦਰ ਦੋ ਜਾਣੇ ਹੀ ਵੜਦੇ ਹੋਏ ਦਿਖਾਈ ਦੇ ਰਹੇ ਸਨ। ਇਸ ਲਈ ਪੁਲਿਸ ਨੂੰ ਹੁਣ ਥੋੜਾ ਬਹੁਤਾ ਸ਼ੱਕ ਵੈਲਸੀ ਤੇ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਪੁਲਿਸ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਟਾਲ ਮਟੋਲ ਕਰਦੀ ਹੈ, ਪਰ ਜਦੋਂ ਸਖਤੀ ਦਾ ਲੈਵਲ ਇਹਦੇ ਤੇ ਥੋੜਾ ਵਧਾਇਆ ਗਿਆ ਤਾਂ ਫਿਰ ਇਹ ਆਖਰਕਾਰ ਟੁੱਟਦੀ ਹੈ ਤੇ ਫਿਰ ਇਹ ਪੂਰੀ ਕਹਾਣੀ ਦੱਸਦੀ ਹੈ। ਹੁਣ ਇਹ ਵੈਲਸੀ ਦੱਸਦੀ ਹੈ ਕਿ ਜਦੋਂ ਇਹ ਡਿਨਰ ਕਰਕੇ ਬਾਹਰੋਂ ਘਰ ਦੇ ਵਿੱਚ ਆਏ ਸਨ ਤਾਂ ਇਹਨੇ ਹੀ ਘਰ ਦਾ ਦਰਵਾਜ਼ਾ ਖੁੱਲਾ ਛੱਡ ਦਿੱਤਾ ਸੀ ਤਾਂ ਜੋ ਉਹ ਦੋਨੇ ਬੰਦੇ ਅੰਦਰ ਆ ਸਕਣ। ਦਿਸ਼ਿਤ ਉਦੋਂ ਆਪਣੇ ਕਮਰੇ ਦੇ ਵਿੱਚ ਹੀ ਸੀ, ਨਾ ਕਿ ਉਹ ਪਾਰਕਿੰਗ ਦੇ ਵਿੱਚੋਂ ਆ ਰਿਹਾ ਸੀ। ਇਹ ਦੋਨੇ ਬੰਦੇ ਅੰਦਰ ਸਿੱਧਾ ਆਉਂਦੇ ਨੇ ਤੇ ਸਿੱਧਾ ਹੀ ਦਿਸ਼ਿਤ ਦੇ ਕਮਰੇ ਦੇ ਵਿੱਚ ਜਾਂਦੇ ਨੇ ਤੇ ਉਹਦੇ ਤੇ ਅਟੈਕ ਕਰ ਦਿੰਦੇ ਨੇ ਤੇ ਉਹਨੂੰ ਜਾਨੋਂ ਮਾਰ ਦਿੰਦੇ ਨੇ। ਜਿਸ ਤੋਂ ਬਾਅਦ ਇਹ ਵੈਲਸੀ ਦੋਨਾਂ ਮੁੰਡਿਆਂ ਦੇ ਨਾਲ ਮਿਲ ਕੇ ਆਪਣੇ ਘਰ ਦਾ ਸਮਾਨ ਉਥਲ-ਪੁਥਲ ਕਰਦੀ ਹੈ ਤੇ ਜਿਸ ਤੋਂ ਬਾਅਦ ਇਹ 55,000 ਰੁਪਇਆ ਉਹਨਾਂ ਨੂੰ ਕੈਸ਼ ਦੇ ਦਿੰਦੀ ਹੈ ਤੇ ਨਾਲੇ ਹੀ ਘਰ ਦੇ ਵਿੱਚ ਜਿੰਨੇ ਵੀ ਗਹਿਣੇ ਪਏ ਸਨ, ਜਿੰਨੀ ਵੀ ਜੁਐਲਰੀ ਪਈ ਹੋਈ ਸੀ ਤੇ ਆਪਣੀ ਵੀ ਜੁਐਲਰੀ ਉਤਾਰ ਕੇ ਇਹਨਾਂ ਨੂੰ ਦੇ ਦਿੰਦੀ ਹੈ ਤੇ ਇਹਨਾਂ ਦੋਨਾਂ ਮੁੰਡਿਆਂ ਤੋਂ ਹੀ ਇਹ ਆਪਣੇ ਆਪ ਨੂੰ ਤੇ ਆਪਣੀ ਕੁੜੀ ਨੂੰ ਬਾਥਰੂਮ ਦੇ ਵਿੱਚ ਬੰਦ ਕਰਵਾ ਲੈਂਦੀ ਹੈ। ਪਰ ਇਹਨੇ ਸਾਰਾ ਕੁਝ ਇੱਥੇ ਕਿਉਂ ਕੀਤਾ ਸੀ?
ਹੁਣ ਵੈਲਸੀ ਦੱਸਦੀ ਹੈ ਕਿ ਦਿਸ਼ਿਤ ਦੇ ਨਾਲ ਉਹਦਾ ਵਿਆਹ ਹੋਣ ਤੋਂ ਪਹਿਲਾਂ ਹੀ ਉਹਦਾ ਇੱਕ ਬੁਆਏਫ੍ਰੈਂਡ ਸੀ, ਜਿਹਦਾ ਨਾਮ ਸੀ ਸਕੇਤੂ। ਇਹ ਇੱਕ ਦੂਜੇ ਦੇ ਨਾਲ ਵਿਆਹ ਕਰਨਾ ਚਾਹੁੰਦੇ ਸਨ, ਪਰ ਦਰਅਸਲ ਇਹ ਇੱਕੋ ਹੀ ਫੈਮਿਲੀ ਦੇ ਨਾਲ ਸੰਬੰਧ ਰੱਖਦੇ ਸਨ। ਦੋਨੇ ਜਾਣੇ ਕਜ਼ਨ ਬ੍ਰਦਰ ਸਿਸਟਰ ਸਨ। ਜਿਸ ਤਰ੍ਹਾਂ ਹੀ ਇਹਨਾਂ ਨੇ ਆਪਣੀਆਂ ਫੈਮਲੀਆਂ ਨੂੰ ਦੱਸਿਆ, ਇਹਨਾਂ ਦੀ ਫੈਮਲੀਆਂ ਨੇ ਇਹਨਾਂ ਦਾ ਵਿਆਹ ਕਰਨ ਤੋਂ ਮਨਾ ਕਰ ਦਿੱਤਾ। ਇਸ ਤੋਂ ਬਾਅਦ ਵੈਲਸੀ ਦੇ ਪਰਿਵਾਰ ਵਾਲਿਆਂ ਨੇ ਵੈਲਸੀ ਦਾ ਵਿਆਹ ਦਿਸ਼ਿਤ ਦੇ ਨਾਲ ਕਰਵਾ ਦਿੱਤਾ ਸੀ। ਵੈਲਸੀ ਦੇ ਨਾਲ ਇਹਦਾ ਵਿਆਹ ਹੋਣ ਤੋਂ ਬਾਅਦ ਸਭ ਕੁਝ ਵਧੀਆ ਚੱਲ ਰਿਹਾ ਸੀ। ਜੂਨ 2016 ਦੇ ਵਿੱਚ ਵੈਲਸੀ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਫੰਕਸ਼ਨ ਤੇ ਗਈ ਹੁੰਦੀ ਹੈ ਤੇ ਉੱਥੇ ਹੀ ਇਹਦੀ ਮੁਲਾਕਾਤ ਫਿਰ ਤੋਂ ਸਕੇਤੂ ਦੇ ਨਾਲ ਹੁੰਦੀ ਹੈ। ਦੋਨੇ ਜਾਣੇ ਹਲਕੀ ਫੁਲਕੀ ਗੱਲ ਕਰਦੇ ਨੇ ਤੇ ਇੱਕ ਦੂਸਰੇ ਨੂੰ ਆਪਣਾ ਨੰਬਰ ਸ਼ੇਅਰ ਕਰ ਦਿੰਦੇ ਨੇ। ਇਹ ਇੱਕ ਦੂਸਰੇ ਦੇ ਨਾਲ ਚੈਟ ਦੇ ਉੱਤੇ ਗੱਲ ਕਰਦੇ ਸਨ ਤੇ ਇਹਨਾਂ ਦਾ ਪੁਰਾਣਾ ਵਾਲਾ ਪਿਆਰ ਵਾਪਸ ਆ ਜਾਂਦਾ ਹੈ। ਇਹ ਹੁਣ ਆਪਣੇ ਪਿਆਰ ਨੂੰ ਹੋਰ ਵੀ ਗੂੜ੍ਹਾ ਕਰਨ ਦੇ ਲਈ ਹੋਟਲ ਦੇ ਵਿੱਚ ਮਿਲਦੇ ਸਨ। ਇਸ ਤੋਂ ਬਾਅਦ ਇਹ ਦੋਨੇ ਜਾਣੇ ਫਿਰ ਤੋਂ ਇੱਕ ਹੋਣਾ ਚਾਹੁੰਦੇ ਸਨ, ਪਰ ਇਹ ਵੈਲਸੀ ਨਾ ਆਪਣੇ ਪਤੀ ਦੀ ਪ੍ਰਾਪਰਟੀ ਨੂੰ ਛੱਡਣਾ ਚਾਹੁੰਦੀ ਸੀ ਤੇ ਨਾ ਹੀ ਦੂਸਰੇ ਬੰਨੇ ਸਕੇਤੂ ਨੂੰ ਛੱਡਣਾ ਚਾਹੁੰਦੀ ਸੀ। ਜਿਸ ਤੋਂ ਬਾਅਦ ਸਕੇਤੂ ਵੈਲਸੀ ਨੇ ਮਿਲ ਕੇ ਇਹ ਪਲਾਨ ਬਣਾਇਆ ਕਿ ਉਹ ਦਿਸ਼ਿਤ ਨੂੰ ਹੀ ਉਹਨਾਂ ਦੇ ਰਸਤੇ ਦੇ ਵਿੱਚੋਂ ਹਟਾ ਦੇਣਗੇ। ਬਾਅਦ ਵਿੱਚ ਸਕੇਤੂ ਨੇ ਆਪਣੇ ਡਰਾਈਵਰ ਨੂੰ ਆਪਣੇ ਨਾਲ ਇਸ ਪਲਾਨ ਦੇ ਵਿੱਚ ਸ਼ਾਮਲ ਕੀਤਾ ਤੇ 27 ਜੂਨ 2016 ਨੂੰ ਇਹ ਪੂਰੇ ਪਲਾਨ ਨੂੰ ਅੰਜਾਮ ਦਿੱਤਾ। ਭਾਵੇਂ ਤਾਂ ਇਹ ਪੂਰੇ ਕੇਸ ਦਾ ਕਬੂਲਨਾਮਾ ਵੈਲਸੀ ਨੇ ਆਪਣੇ ਮੂੰਹ ਤੋਂ ਕਰ ਲਿਆ ਸੀ, ਪਰ ਜਿਸ ਤਰ੍ਹਾਂ ਹੀ ਇਹ ਕੇਸ ਕੋਰਟ ਦੇ ਵਿੱਚ ਐਂਟਰ ਹੋਇਆ ਤਾਂ ਕੋਰਟ ਇਹਨਾਂ ਨੂੰ ਰਿਹਾ ਕਰ ਦਿੰਦੀ ਹੈ, ਕਿਉਂਕਿ ਕੋਰਟ ਦਾ ਮੰਨਣਾ ਸੀ ਕਿ ਇਸ ਕੇਸ ਦੇ ਵਿੱਚ ਕੋਈ ਵੀ ਪੁਲਿਸ ਦੇ ਕੋਲ ਠੋਸ ਸਬੂਤ ਨਹੀਂ ਸੀ। ਬਾਕੀ ਤੁਹਾਡਾ ਕੀ ਕਹਿਣਾ ਇਸ ਕੇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।